ਹਾਂਜੀ annu, ਸਿੱਖਣੀ ਆ ਗੱਡੀ?
ਹਾਂਜੀ ਹਾਂਜੀ।
ਅੱਜ ਮਰ ਜਾਣਾ ਇੱਕ ਅੱਧਾ।
ਭਾਈ, ਕਲੱਚ ਗੇਅਰ ਕਿੱਥੇ?
ਪਿੱਛੇ ਪਿੱਛੇ ਪਿੱਛੇ, ਤੈਨੂੰ ਮੈਂ ਕਿਹਾ annu।
ਉਹ ਨੇਪਾਲੀ
ਹਾਂਜੀ ਗਾਇਸ, ਅੱਜ ਲੱਗੇ annu ਨੂੰ ਗੱਡੀ ਸਿਖਾਉਣ। ਹਾਂਜੀ annu, ਸਿੱਖਣੀ ਆ ਗੱਡੀ?
ਹਾਂਜੀ ਹਾਂਜੀ, ਕੀੜਾ ਦੌੜ ਰਿਹਾ ਮੇਰੇ ਅੰਦਰ।
ਮਾਰ ਦੇਣਾ ਵੀ ਅੱਜ, ਮਰ ਜਾਣਾ ਇੱਕ ਅੱਧਾ।
ਭਾਜੀ, ਅਸੀਂ ਤਾਂ ਹਲੇ ਕੋਈ ਦੇਖਿਆ ਵੀ ਨਹੀਂ ਕਿਹਨੂੰ ਗੱਡੀ ਫੜਾਉਣ ਦੇ ਆ।
ਲੈ ਮੈਂ ਕਿਹਾ ਆ ਜਾ ਬਈ।
ਤੁਸੀਂ ਫੜਾਓ ਤਾਂ ਸਹੀ।
ਉਹ ਤੇਰੀ, ਚਲੋ ਵੀ ਚਲੋ ਚਲੋ।
ਲਓ ਜੀ ਦੋਸਤੋ, ਦੇਖਦੇ ਆ annu ਹੁਣ ਕਿੱਦਾਂ ਦੀ ਡਰਾਈਵ ਕਰਦਾ ਹੈ। ਪਹਿਲੀ ਵਾਰ ਗੱਡੀ ਫੜਾਈ ਆ, ਉਹ ਵੀ ਟਾਈਗਨ, ਪਹਿਲੀ ਵਾਰ। ਲਓ ਜੀ,
ਭਾਈ, ਕਲੱਚ ਗੇਅਰ ਕਿੱਥੇ?
ਦੱਸੋ ਜੀ, ਕਲੱਚ ਤੇ ਗੇਅਰ ਕਿੱਥੇ?
ਉਹ ਸਾਲਿਆ ਆਟੋਮੈਟਿਕ ਆ।
ਅੱਛਾ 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 ਅੱਛਾ।
ਤੁਸੀਂ ਸਾਈਕਲ ਚਲਾਉਣ ਵਾਲੇ ਭੈਣ ਚੋ ਆਟੋਮੈਟਿਕ ਚਲਾਉਣ ਲੱਗ ਪਏ ਆ।
ਚਲਾਉਂਦੇ ਨਹੀਂ, ਉਡਾਉਂਦੇ ਆ।
मुझे अपने घर जाना है, मुझे घर जाना है।
ਹਾਂਜੀ, ਕੀ ਕਰ ਰਹੇ ਹੁਣ?
ਓਏ ਹੋਏ, ਓਏ, ਮਜ਼ਾਕ ਮਜ਼ਾਕ।
ਉਹ ਰੇਸ, ਉਹ ਤੇਰੀ।
ਭਰਾ,
ਪਿੱਛੇ ਹੋ ਜਾ।
ਇਹਨੂੰ ਪਹਿਲੇ ਲਿਆਓ ਡਰਾਈਵ ਤੇ। ਹਾਂਜੀ, ਤੇ ਲਓ ਕਰੋ ਜੀ ਸਟਾਰਟ, ਲਿਆਓ ਜੀ, ਕਰੋ ਸ਼ੁਰੂ। ਦੇਖਦੇ ਹਾਂ ਅੱਜ ਤੁਸੀਂ ਗੱਡੀ ਚਲਾਣੇ।
ਜੈ ਮਾਤਾ ਦੀ।
ਬ੍ਰੇਕ ਚੱਕ ਲਓ ਜੀ।
ਲੱਤ ਨਹੀਂ ਯੂਜ਼ ਕਰਨੀ ਇੱਧਰ ਲਈ, ਲੈਫਟ।
ਹਾਂਜੀ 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 ਹਾਂਜੀ।
ਹਾਂ ਠੀਕ ਹੈ। ਹੈਂਡ ਬ੍ਰੇਕ, ਹੈਂਡ ਬ੍ਰੇਕ ਚੱਕਣੀ ਹੈ ਭਾਜੀ, ਹੈਂਡ ਬ੍ਰੇਕ ਤਾਂ ਚੱਕੋ।
ਭਾਜੀ, ਬ੍ਰੇਕ ਵੀ ਚੱਕਣੀ ਹੁੰਦੀ ਆ, ਹੈਂਡ ਬ੍ਰੇਕ। ਉਹ ਭਰਾਵਾ, ਮੁੰਡੇ ਦੀ ਨਵੀਂ ਗੱਡੀ ਆ
ਉਹ ਭੈਣ ਚੋ,
ਧਿਆਨ ਨਾਲ,
ਲੈ।
ਹਲੇ ਤਾਂ ਕਿਸ਼ਤਾਂ ਹੀ ਚਾਰ ਗਈਆਂ ਨੇ।
ਟੈਨਸ਼ਨ ਨਹੀਂ ਲੈਣੀ, ਇਹ ਤਾਂ ਗਿਆ ਭੈਣ ਚੋ।
ਹੌਲੀ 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 ਵੀਰੇ, ਹੌਲੀ। ਗੱਡੀ ਤੂੰ ਚਲਾ ਰਿਹਾ, ਡਰ ਸਾਨੂੰ ਲੱਗ ਰਿਹਾ।
ਠੀਕ ਆ ਠੀਕ ਆ ਠੀਕ ਆ,
ਆ ਸਿੱਖ ਜਾਣੀ annu ਬਾਈ।
ਚਲਾ ਹੀ ਰਿਹਾ ਵਾਂ।
ਲਓ ਜੀ, ਮੁੰਡੇ ਨੇ ਫਿਰ ਵੀ ਚਲਾ ਹੀ ਲਈ ਆ ਗੱਡੀ ਥੋੜੀ ਬਹੁਤ।
ਮੈਨੂੰ ਲੱਗਦਾ ਪਿਛਲੇ ਵਾਰੇ ਸੰਗਤ ਲੱਗੇ ਹੋਏ।
ਭਾਜੀ, ਮੈਂ ਲੱਗਾ ਬੈਲਟ ਲਾਉਣ।
ਉਹ ਪਿੱਛੇ ਲੱਗ ਗਈਆਂ ਦੁੱਗਲ ਸਾਹਿਬ ਜੀ ਦੀਆਂ ਬੈਲਟਾਂ।
ਭਾਈ, ਤੁਸੀਂ ਨਹੀਂ ਲਾਈ?
ਭਾਜੀ, ਅਸੀਂ ਲੱਗੇ ਆ ਬੈਲਟ ਲਾਉਣ।
ਨਹੀਂ, ਮੈਂ ਨਹੀਂ ਲਾਈ।
ਏ
ਪੂਰਾ ਸਰ ਮੈਨੂੰ ਵੀ ਨਹੀਂ ਆਇਆ ਹਨਾ।
ਭਾਜੀ ਨੇ ਹੁਣ ਇੱਕ ਜਗ੍ਹਾ ਰੋਕਤੀ ਹੈ ਗੱਡੀ, ਹੁਣ ਥੋੜੀ ਟੈਨਸ਼ਨ 'ਚ ਨੇ।
ਆ ਇੰਡੀਕੇਟਰ,
ਹਾਂਜੀ,
ਆ ਇੰਡੀਕੇਟਰ।
ਇੰਡੀਕੇਟਰ ਦੀ ਥਾਂ ਤੇ ਵਾਈਪਰ ਚਲਾਏ ਨੇ।
ਸੌਰੀ, ਗਲਤੀ ਨਾਲ ਚੱਲ ਪਿਆ ਜੀ।
ਓਹੋ, ਵਾਈਪਰ ਘੁਮਾਤੇ ਨੇ। ਚਲੋ ਚਲੋ ਚਲੋ, ਜਾਂਦੇ ਹੁਣ ਘਰ ਤੱਕ ਪਹੁੰਚਾ ਦਿਓ ਸਾਨੂੰ।
ਬਲੈਰੋ ਵਾਲੀ ਪਈ ਪਈ ਵੀ। ਲਓ ਸਰ, ਬੀਬੀਆਂ ਤਾਂ ਗਈਆਂ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਧਿਆਨ ਨਾਲ ਦੇਖ ਕੇ ਪਿੱਛੇ ਵੀ।
ਸੌਰੀ ਸੌਰੀ, ਸੌਖੀ ਹੈ ਯਾਰ ਬਹੁਤ।
ਸੌਖੀ ਅੱਗੇ ਦੇਖ ਕੇ, ਅਸੀਂ ਸੌਖੇ ਨਹੀਂ।
ਸਾਨੂੰ ਲਾ ਦੇ ਫੇ ਭਰਾਵਾ।
ਮੁੱਠੀ ਮੈਂ ਆ ਜਾਨ।
ਬੰਦੇ ਸਿੱਖਦੇ ਮਰੂਤੀ ਤੋਂ ਸਟਾਰਟ ਕਰਦੇ, ਤੂੰ ਸਿੱਧਾ ਹੱਥ ਪਾਇਆ।
ਟਾਈਗਰ।
ਧਿਆਨ ਨਾਲ, ਹੌਲੀ ਹੌਲੀ, ਮੋੜ ਅੱਗੇ
ਭਾਜੀ, ਟੈਨਸ਼ਨ ਨਾ ਲਓ, ਲੱਗ ਗਈ ਪਤਾ।
ਭਾਜੀ, ਤੈਨੂੰ ਕਦੀ ਟੈਨਸ਼ਨ ਹੋਣੀ? ਟੈਨਸ਼ਨ ਭਾਜੀ ਇੱਧਰ ਨਾਲ ਦਿਆਂ ਨੂੰ ਹੋਣੀ ਆ।
ਮੋੜੋ।
ਓਏ ਹੋਏ ਹੋਏ ਹੋਏ, ਆ ਗਈ ਆ ਗਈ ਆ ਗਈ ਆ, ਹੁਣ ਆਈ ਆ ਗੱਡੀ।
ਸਪੋਰਟਸ ਮੋਡ ਲਾਵਾਂ?
ਓਏ
ਕੀ ਆ ਭਾਈ?
ਇੱਧਰ ਰੱਖੋ ਭਾਜੀ ਆਪਣੀ ਲੇਨ ਦੇ ਵਿੱਚ,
Sorry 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 sorry.
ਹੌਲੀ ਰੱਖੋ ਭਰਾਵਾ ਮੈਂ
ਹੌਲੀ ਰੱਖੋ ਨਾਲੇ।
ਕੀੜਾ ਥੋੜਾ ਉੱਪਰ ਜਾਂਦੇ ਆ।
ਖੜਾ ਕਰਦਾ
ਯੂ ਵੀ ਕੀ ਕਹਿਣਾ ਚਾਹੁੰਦਾ ਫਿਰ, ਕਿੱਦਾਂ ਚਲਾ ਰਿਹਾ ਭਰਾ ਤੇਰਾ?
ਸਹੀ ਹੈ।
ਹਜੇ ਤਾਂ ਜਾਨ ਮੁੱਠੀ ਚ ਆ ਭਾਈ।
ਸੈਰ ਕਰਨੇ ਨੇ ਲੋਕ।
ਧਿਆਨ ਨਾਲ, ਉਧਰ ਸਾਈਕਲ ਵਾਲਾ ਵੀ ਆ, ਸਿੱਧਾ ਜਾਣ ਦਿਓ।
ਹੌਲੀ ਚਲਾ ਭਰਾ, ਮੈਂ ਘਰੇ ਕਹਿ ਕੇ ਆਇਆ ਮੈਂ ਘਰ ਆਉਂਗਾ।
ਘਰੇ ਪਹੁੰਚਾਦਾ। ਇੱਧਰ ਮੋੜਾ।
ਨਹੀਂ ਨਹੀਂ, ਸਿੱਧਾ ਜਾਣ ਦੇ, ਹੁਣ ਗਗਨ ਦੇ ਘਰ ਵੱਲ ਚੱਲਦੇ ਆ।
ਅੱਛਾ, ਮੈਂ ਰਾਫਟਿੰਗ ਸਿੱਖ ਉਹ ਸਿੱਖਣਾ ਸੀਗਾ, ਕੀ ਕਹਿੰਦੇ ਉਹਨੂੰ, ਡ੍ਰਿਫਟਿੰਗ।
ਡ੍ਰਿਫਟਿੰਗ, ਉਹ ਤੇਰੀ ਦੀ
ਉਹ ਤੇਰੀ
ਰਾਫਟਿੰਗ।
ਰਾਫਟਿੰਗ। ਇਹ ਸਾਡੇ ਭਰਾ ਨੇ ਕਿਹੜਾ ਵਰਡ
ਭਾਜੀ ਆਪਾਂ ਕੁੱਲੂ ਚ ਨਹੀਂ ਗਏ, ਕਪੂਰਥਲੇ ਚ ਆ।
ਸੌਰੀ ਭਾਜੀ।
ਮੰਮਾ, ਮੈਂ ਘਰ ਨਹੀਂ ਆਉਂਗਾ।
ਦੀਦੇ ਦੀਦੇ ਦੀਦੇ, ਓ ਹੌਲੀ
ਓ ਓਏ ਓਏ
ਉਹ ਪਤਾ ਲੱਗ
ਹੌਲੀ,
ਓ ਤੇਰੀ,
ਗਿਆ, ਪਤਾ ਲੱਗ ਗਿਆ ਉਦਾਂ ਯਾਰ ਨਹੀਂ ਤੁਹਾਨੂੰ।
ਲੈਫਟ ਲੈਣਾ, ਲੈਫਟ ਲੈਣਾ ਆਪਾਂ, ਹੌਲੀ ਹੌਲੀ। ਇੰਡੀਕੇਟਰ ਦੇ।
ਅੱਛਾ, ਇੰਡੀਕੇਟਰ।
ਹਾਂਜੀ, ਲੈਫਟ ਸਾਈਡ ਤੇ ਆਰਾਮ ਨਾਲ, ਆਰਾਮ
ਭਾਜੀ ਭਾਜੀ
सच में नहीं आऊंगा।
ਨਾਲ।
ਮੈਨੂੰ ਲਾ ਦੋ,
ਓ ਭਾਈ,
ਮੁੰਡੇ ਡਰਾਤੇ ਸੀ ਉਹਨੇ, ਮੁੰਡੇ ਤਾਂ ਡਰਾਤੇ ਸੀ ਹੁਣੀ, ਇਹ ਤਾਂ ਪੱਕੀ ਗੱਲ ਆ।
ਮੈਨੂੰ ਲਾ ਦੋ ਭਾਜੀ।
ਹੌਲੀ ਹੌਲੀ ਹੌਲੀ, ਉਹ ਨਹੀਂ,
ਓਏ ਕੀ ਓਏ ਓ ਭੈਣ ਚੋਦਾ।
ਕਿਉਂ ਡਰਦੇ ਵੇ?
ਓਏ
ਹੌਲੀ ਹੌਲੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਓਏ ਓਏ ਆਲੂ ਭਾਈ।
ਰਿਐਕਸ਼ਨ ਮੁੰਡਿਆਂ ਦੇ। ਉਹ ਧਿਆਨ ਨਾਲ, ਪਿੱਛੇ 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 ਪਿੱਛੇ, ਤੈਨੂੰ ਮੈਂ ਕਿਹਾ ਅਨੂ ਪਾਵਾ ਲਾ ਦੇ, ਸਾਈਡ ਤੇ ਲਾ ਯਾਰ ਤੂੰ, ਸਾਈਡ ਤੇ, ਉਹ ਸਾਈਡ ਤੇ ਲਾ ਦੇ, ਮੰਨ ਲਾ ਗੱਲ, ਸਾਈਡ ਤੇ ਲਾ ਦੇ।
ਓਏ ਉਹ ਨੇਪਾਲੀ। ਉਹ ਭਾਜੀ ਸਾਈਡ ਤੇ ਲਾ ਦੇ। ਉਹ ਭਾਜੀ, ਉਹ ਭਾਜੀ ਤੂੰ ਸਾਈਡ ਤੇ ਲਾ ਦੇ।
ਅੱਛਾ ਅੱਛਾ, ਛੱਡੋ।
ਨਹੀਂ ਨਹੀਂ, ਲਾ ਦੇ, ਸਾਈਡ ਤੇ ਲਾ ਦੇ, ਸਾਈਡ ਤੇ
ਉਹ ਨਹੀਂ ਭਾਜੀ, ਤੂੰ ਸਾਈਡ ਤੇ ਲਾ ਦੇ।
ਓਕੇ ਓਕੇ
ਲਾ ਦੇ ਲਾ ਦੇ।
ਲਾ ਦੇ, ਸਾਈਡ ਤੇ ਲਾ ਦੇ ਯਾਰ।
ਓ ਮਾਈ ਗॉड,
ਓਹੋ ਉਸਤਾਦ, ਤੂੰ ਸਾਈਕਲ ਪਹਿਲੇ ਚੰਗੀ ਤਰ੍ਹਾਂ ਸਿੱਖ, ਬਾਅਦ ਚ ਸਿਖਾਵਾਂਗੇ ਤੈਨੂੰ ਗੱਡੀ। ਵਾਪਸ ਆ ਗਿਆ ਮੈਂ ਆਪਣੀ ਸੀਟ ਤੇ,
ਪਤਾ ਨਹੀਂ ਕਿਉਂ ਡਰ ਗਿਆ।
तेरा मुकाम यही है,
ਚਲਾ ਤਾਂ ਮੈਂ
ਵਾਪਸ ਆ ਗਿਆ ਮੈਂ
यही है।
ਸਹੀ।
ਆਪਣੀ ਸੀਟ ਤੇ।
ਤੂੰ ਐ ਕਰ ਭਰਾ, ਡਿੱਕੀ ਚ ਚੱਲ, ਡਿੱਕੀ ਚ।
ਤੇਰੀ ਭੈਣ ਦੀ ਡਿੱਕੀ ਜੇ। ਦੁੱਗਲ ਬਾਈ, ਕਿੱਦਾਂ ਚਲਾਈ?
ਭਾਈ ਗੱਡੀ ਬਹੁਤ ਵਧੀਆ ਚਲਾਈ, ਪਰ ਅਸੀਂ ਨਹੀਂ ਠੀਕ ਹੈਗੇ।
ਹਾਂਜੀ,
ਸਾਡੀ ਤਬੀਅਤ ਖਰਾਬ ਹੋ ਗਈ ਆ।
ਇੰਨੀ ਸੋਹਣੀ ਚਲਾਈ ਭਾਈ, ਫਿਰ ਵੀ
ਭਾਜੀ ਸਕੂਟਰੀ ਵਾਲਾ ਤੁਸੀਂ ਰੇੜ ਦੇਣਾ ਸੀ।
ਭਾਈ ਉਹਦੀ ਗਲਤੀ ਸੀ, ਉਹ ਆਇਆ ਸੀ ਵਿੱਚ ਮੇਰੇ।
ਉਹ ਹਾਂ, ਉਹਦੀ ਗਲਤੀ ਸੀ ਭਰਾਵਾ, ਉਹਦੀ ਗਲਤੀ ਸੀ, ਉਹ ਜਿਹੜਾ ਸੜਕ ਤੇ ਆ ਗਿਆ।
ਹਾਂ, ਫਿਰ
हमारी गलती है, हम पीछे बैठ गए आपके।
ਚਲੋ ਸਹੀ ਚਲਾਈ ਉੱਦਾਂ ਗੱਡੀ।
नहीं चलाई।
ਉਹਦਾ ਜੈਨੂਅਨਲੀ ਕਿੱਦਾਂ ਚਲਾਈ ਮਤਲਬ?
ਬਹੁਤ ਭੈੜੀ।
ਤੈਨੂੰ ਆਂਦੀ ਨਹੀਂ ਨਾ, ਫਿਰ ਕਿਉਂ ਪੁੱਛਣ?
नहीं, फिर इसीलिए तो मैं चलाई नहीं, मैं ताई नहीं चलाई।
ਭਾਈ ਦੱਸਿਓ ਤੁਸੀਂ ਕਿੱਦਾਂ ਦੀ ਚਲਾਈ?
ਸਹੀ ਸੀ, ਅਸੀਂ ਹਲੇ ਤੱਕ ਡਰੇ ਪਏ ਆ, ਸਾਨੂੰ ਕੁਝ ਹੋ ਰਿਹਾ ਹਲੇ ਵੀ।
ਸਹੀ ਸੀ। ਓਏ ਯਾਰ
हाँ, ਸੱਚੀ ਨਹੀਂ ਹੋ ਰਿਹਾ ਭਾਈ, ਸੱਚੀ ਹੋ ਰਿਹਾ।
ਦੋਸਤੋ, ਕਿੱਦਾਂ ਦੀ ਲੱਗੀ ਮੇਰੀ ਡਰਾਈਵਿੰਗ?
ਸੋ ਉਮੀਦ ਹੈ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੇਗੀ।
ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਲਾਈਕ ਐਂਡ ਸ਼ੇਅਰ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ।
Thank you.
Thanks.